ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜ੍ਹੇ ਹਾਂ ਟਰੈਕਟਰ ਮੰਡੀ, ਟਰੈਕਟਰ ਮਾਰਕੀਟ ਪਟਿਆਲਾ, ਜਿਹਨੂੰ ਕਬਾੜ ਮਾਰਕੀਟ ਵੀ ਕਹਿੰਦੇ ਨੇ। ਇੱਥੇ ਕਬਾੜ ਦੇ ਟਰੈਕਟਰ ਨਹੀਂ ਆਉਂਦੇ ਵੀਰੋ, ਇੱਥੇ ਵਪਾਰੀ ਭਰਾ ਵੀ ਬੈਠੇ ਸਾਡੇ, ਜਿਨ੍ਹਾਂ ਦੇ ਕਾਪੀ ਕਾਗਜ਼ਾਂ ਦੀ ਫੁੱਲ ਗਰੰਟੀ ਹੁੰਦੀ ਹੈ, ਇੱਕ ਨੰਬਰ ਕਾਪੀ ਕਾਗਜ਼ਾਂ ਵਾਲੇ ਹੁੰਦੇ। ਕਹਿੰਦਾ ਵਾ ਇਹਨਾਂ ਦੇ ਨੇੜੇ ਕੋਈ ਮੰਡੀ ਲੱਗਦੀ ਨਹੀਂ ਕਿ ਇਹਨਾਂ ਨੇ ਇੱਥੇ ਹੀ ਮੰਡੀ ਲਾਤੀ, ਜਿਨ੍ਹਾਂ ਕੋਲੇ 100 ਪਲੱਸ ਟਰੈਕਟਰ ਹੁੰਦਾ ਇੱਕ ਇੱਕ ਬੰਦੇ ਕੋਲੇ। ਜਦੋਂ ਤੁਸੀਂ ਆਓਗੇ ਖਾਲੀ ਨਹੀਂ ਮੁੜੋਗੇ, ਕਾਪੀ ਕਾਗਜ਼ਾਂ ਦੇ ਇੱਕ ਨੰਬਰ ਤੁਹਾਨੂੰ ਚੀਜ਼ ਮਿਲੂਗੀ। ਮਿਲਾਉਣਾ ਹੈ ਸਾਡੇ ਵੱਡੇ ਭਰਾ ਪ੍ਰੀਤਮ ਜੀ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰ ਜੀ?
ਵਧੀਆ ਵੀਰ ਜੀ, ਆਪ ਸੁਣਾਓ?
ਪ੍ਰੀਤਮ ਵੀਰੇ, ਬਹੁਤ ਵਧੀਆ। ਪਹਿਲਾਂ ਤਾਂ ਤੁਹਾਡਾ ਫੋਨ ਨੰਬਰ ਤੇ ਐਡਰੈਸ ਬੋਲ ਦਿਓ, ਦੁਕਾਨ ਨੰਬਰ ਵਗੈਰਾ।
ਭਾਜੀ, ਮੇਰਾ ਮੋਬਾਈਲ ਨੰਬਰ ਹੈਗਾ ਜੀ 98149 26080।
98149 26080, 98149 26080। ਬਾਈ ਦਾ ਨਾਂ ਹੈ ਪ੍ਰੀਤਮ।
ਠੀਕ ਹੈ, ਪ੍ਰੀਤਮ ਸਿੰਘ।
ਤੇ ਦੁਕਾਨ ਨੰਬਰ ਸਰ ਆਪਣਾ?
ਆਪਣਾ ਦੁਕਾਨ ਨੰਬਰ ਵੀਰ ਜੀ ਹੈਗਾ 150 ਏ।
150 ਏ, ਯਾਨੀ ਪੰਜਾਬੀ ਚ ਕਹਿੰਦੇ 150 ਏ ਦੁਕਾਨ ਨੰਬਰ ਆ ਸਾਹਮਣੇ।
ਏ।
ਬਾਈ ਉਹਨਾਂ ਕੋਲੇ ਆਪਾਂ ਗੱਲਾਂ ਬਾਤਾਂ ਘੱਟ ਕਰੀਏ, ਟਰੈਕਟਰ ਦਿਖਾਉਣੇ ਆ। ਆਹ ਟਰੈਕਟਰ ਸ਼ੁਰੂ ਕਰਦੇ ਆ ਪਹਿਲਾਂ ਤਾਂ।
ਕਰ ਲਓ ਜੀ।
ਪ੍ਰੀਤਮ ਜੀ, ਆਹ ਦੱਸਿਓ ਕਰਾ ਕਿਹੜਾ ਮਾਡਲ ਟਰੈਕਟਰ ਹੈ ਤੇ ਕਿੰਨਾ ਰੇਟ ਹੈ ਇਹਦਾ ਤੇ ਨੰਬਰ ਕਿੱਥੋਂ?
ਇਹ ਵੀਰ ਜੀ 2018 ਮਾਡਲ ਟਰੈਕਟਰ ਹੈ ਜੀ, ਹਰਿਆਣੇ ਦਾ ਨੰਬਰ ਹੈ ਜੀ।
ਹਾਂਜੀ ਹਾਂਜੀ,
ਜੇ ਕਿਸੇ ਬੰਦੇ ਨੇ ਨਾਮ ਕਰਾਉਣਾ ਹੋਵੇ, ਐਨਓਸੀ ਨਿਕਲ ਜਾਊਗੀ, ਨੰਬਰ ਪੰਜਾਬ ਲੱਗ ਜਾਊਗਾ ਫਿਰ ਇਹਨੂੰ।
ਬਿਲਕੁਲ ਨਵਾਂ ਟਰੈਕਟਰ ਆ ਵੀਰੇ। ਅਗਲੇ ਟਾਇਰ ਹੈਗੇ 80 ਪੈਸੇ, ਪਿਛਲੇ ਟਾਇਰ ਪਏ ਆ 65-70 ਪੈਸੇ ਨਾਲ ਦੇ ਟਾਇਰ। ਚੰਗਾ ਟਰੈਕਟਰ ਹੈ, ਕਨੋਪੀ ਕਨੂਪੀ ਲੱਗੀ ਹੋਈ ਹੈਗੀ, ਬਾਡੀ ਲਾਈਨ ਦਾ ਚੈੱਕ ਕਰ ਲਓ। ਵੀਰ ਜੀ, ਇਹ ਰੇਟ ਦੱਸੋ ਬਸ, 10,000 ਡਾਲਰ ਰੱਖ ਕੇ ਦੇਣ ਲੈਣ ਦੇਣ ਇਹ ਦੱਸ ਦਿਓ।
4,75,000 ਦਾ ਵੀਰ ਜੀ।
4,75,000 ਦਾ 18 ਮਾਡਲ ਟਰੈਕਟਰ ਆ ਬਾਈ, ਐਨਓਸੀ ਅਵੇਲੇਬਲ ਹੈ, ਹਰਿਆਣਾ ਨੰਬਰ ਹੈ।
ਜੀ,
ਇਦੂੰ ਘੱਟ ਜੇ ਸੋਚਿਆ ਜਾਵੇ ਕਿਤੇ ਵੀ ਨਹੀਂ ਮਿਲਦਾ 18 ਮਾਡਲ ਟਰੈਕਟਰ। ਤੇ ਬਾਈ ਦਾ ਨੰਬਰ ਤੁਹਾਨੂੰ ਬੋਲਿਆ ਹੈਗਾ, ਹੁਣੇ ਫੋਨ ਚੱਕ ਕੇ ਬਾਈ ਜੀ ਲਾ ਸਕਦੇ ਹੋ, ਸਾਰਾ ਸਮਾਨ ਨਾਲ ਹੀ ਪੂਰਾ ਹੈਗਾ। ਅੱਗੇ ਦਿਖਾਉਣਾ ਦੂਜੇ ਟਰੈਕਟਰ। ਪ੍ਰੀਤਮ ਜੀ, ਬਾਈ ਜੀ ਆਹ ਕਿਹੜਾ ਮਾਡਲ ਟਰੈਕਟਰ ਦਵਾ ਦਵਾ ਦੱਸੀ ਚਲੋ ਜੀ ਇਹਦਾ ਰੇਟ ਤੇ ਟਰੈਕਟਰ ਦੇ ਰੇਟ ਮਾਡਲ ਦੱਸੀ ਚਲੋ ਬਸ।
ਇਹ ਹੈਗਾ ਜੀ 2016 ਮਾਡਲ, T20 gear 'ਚ ਹੈ ਜੀ, ਹਰਿਆਣੇ ਦਾ ਨੰਬਰ ਹੈ ਜੀ। ਇਹ ਆਪਾਂ ਨੂੰ ਟਰੈਕਟਰ ਪੈ ਜਾਏਗਾ 4,65,000 ਦਾ
4,65,000 ਦਾ 3 ਸਪੀਡ ਟਰੈਕਟਰ।
ਜੀ। 3 ਸਪੀਡ
ਅੱਗੇ ਬਾਈ ਜੀ, ਬਾਈ ਹੋਰਾਂ ਕੋਲੇ 3630 ਖੜਾ, 4 ਵੀਲ ਪਲੱਸ ਵਾਲਾ, ਪੰਜਾਬ ਨੰਬਰ ਹੈ ਮੋਗੇ ਦਾ, 16 ਮਾਡਲ ਟਰੈਕਟਰ ਆ, 4 ਵੀਲ ਡਰਾਈਵ ਚ,
16 ਮਾਡਲ ਹੈ ਜੀ। ਹਾਂਜੀ, ਇਹ 6.5 ਦਾ ਦੇ ਦਾਂਗੇ ਜੀ ਆਪਾਂ, ਮੰਗਦੇ ਪੈਸੇ ਵੱਧ ਆ, 6.5 ਦਾ ਦੇ ਦਾਂਗੇ ਆਪਾਂ।
6.5 ਲੱਖ ਦਾ। ਟਾਇਰ ਟੂਰ ਚੰਗੇ ਆ, 75 80 ਪੈਸੇ ਨਾ।
ਹਾਂਜੀ ਹਾਂਜੀ,
ਅੱਗੇ ਬਾਈ 5210, ਬਾਈ ਜੀ ਮਾੜੇ ਟਾਇਰ ਤੋਂ ਉਤਰਿਓ ਜੀ। 5210 ਬਾਈ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ 2017 ਮਾਡਲ ਹੈ ਜੀ।
2017 ਮਾਡਲ ਹੈ, 3 ਸਪੀਡ ਹੈ ਟਰੈਕਟਰ, ਬਾਡੀ ਲਾਈਨ ਦਾ ਪੂਰਾ ਚੰਗਾ ਪਿਆ। ਆਹ ਪਲੇਟ ਦਾ ਦੇਖੋ ਨੰਬਰ ਇਹ ਨਾ ਜੇ ਟਰੈਕਟਰ ਜ਼ਿਆਦਾ ਚੱਲਿਆ ਹੋਵੇ ਤਾਂ ਆਹ ਪਲੇਟ ਦਾ ਜਿਹੜਾ ਇਹ ਰੰਗ ਉੱਡ ਜਾਂਦਾ ਹੈਗਾ। ਨਵਾਂ ਟਰੈਕਟਰ ਹੈ, 3 ਸਪੀਡ 'ਚ ਹੈ ਨਾ,
3 ਸਪੀਡ ਹੈ, ਰਿਵਰਸ ਪੀਟੀਓ 'ਚ ਹੈ ਜੀ।
ਰਿਵਰਸ ਪੀਟੀਓ ਵਾਲਾ ਟਰੈਕਟਰ ਹੈ ਇਹ। ਡਬਲ ਪੀਟੀਓ ਹੁੰਦਾ ਜਾਂ ਰਿਵਰਸ ਪੀਟੀਓ? ਆਹ ਦੇਖੋ ਰਿਵਰਸ ਪੀਟੀਓ ਵਾਲਾ ਟਰੈਕਟਰ ਹੈ ਵੀਰ ਜੀ। 52 ਦਾ 3 ਸਪੀਡ, ਇਹ ਕਿੰਨੇ ਦਾ ਜੀ, ਕੀ ਰੇਟ ਵਾ?
ਇਹ ਆਪਾਂ ਨੂੰ ਪੈ ਜਾਏਗਾ 5 ਲੱਖ ਰੁਪਏ ਦਾ ਵੀਰ ਜੀ ਟਰੈਕਟਰ ਜੀ ਸਰ।
5 ਲੱਖ ਰੁਪਏ ਦਾ। ਟਾਇਰ ਟੂਰ ਨਵੇਂ ਆ, ਟਰੈਕਟਰ ਚੰਗਾ ਹੈ, ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂ ਨਾ।
ਹਾਂਜੀ, ਹਰਿਆਣਾ। ਹਾਂਜੀ ਹਾਂਜੀ ਹਾਂਜੀ, ਇਹ 19 ਮਾਡਲ ਹੈ ਜੀ,
ਅੱਗੇ 53.5, ਇਹ ਕਿਹੜਾ ਮਾਡਲ ਹੈ ਜੀ? 2019 ਮਾਡਲ ਹੈ, ਰੇਟ 5 ਲੱਖ ਦਾ।
5 ਲੱਖ ਦਾ ਜੀ।
ਚੱਲੀ ਚੱਲੋ ਕਰਾਂ। ਇੱਥੇ ਗਿਆਨੀ ਜੀ ਵੀ ਸਾਡੇ ਚਾਹ ਵਾਲੇ ਬਹੁਤ ਮਸ਼ਹੂਰ। ਅੱਗੇ ਬਾਈ ਜੀ ਆਹ ਸੇਲ ਹੋ ਗਿਆ ਜਿਹੜਾ 24 ਮਾਡਲ ਸੀ।
ਇਹ ਸੇਲ ਹੋ ਗਿਆ ਜੀ ਆਪਣਾ। ਹਾਂਜੀ, 24 ਮਾਡਲ ਸੀ।
ਅੱਗੇ ਪ੍ਰੀਤ ਆ 6049, ਪ੍ਰੀਤ 6049 ਕਿਹੜਾ ਮਾਡਲ ਹੈ ਜੀ ਇਹ?
22 ਮਾਡਲ ਹੈ ਜੀ।
2022 ਮਾਡਲ, ਨਵਾਂ ਹੀ ਟਰੈਕਟਰ ਹੈ।
ਹਾਂਜੀ, 4.5 ਦਾ।
4.5 ਦਾ, ਠੀਕ ਹੈ ਜੀ। ਅੱਗੇ ਅਰਜਨ 605।
ਇਹ 2019 ਮਾਡਲ ਹੈ, ਪੰਜਾਬ ਨੰਬਰ ਹੈ।
ਹਾਂਜੀ, ਪੰਜਾਬ ਨੰਬਰ ਹੈ।
5.25 ਦਾ।
ਸੈਂਟਰ ਗੇਅਰ ਵਾਲਾ?
ਹਾਂਜੀ।
19 ਮਾਡਲ, 5.25 ਦਾ।
ਹਾਂਜੀ।
ਠੀਕ ਹੈ ਜੀ, 60 HP ਵਾਲਾ ਟਰੈਕਟਰ ਨਾ?
ਹਾਂਜੀ।
ਅੱਗੇ 3630 ਪਲੱਸ।
17 ਮਾਡਲ ਹੈ ਜੀ।
2017 ਮਾਡਲ।
ਇਹ ਪੈ ਜਾਏਗਾ ਤੁਹਾਨੂੰ 485 ਦਾ।
485 ਦਾ। ਇਹ ਸੁਪਰ ਹੈ ਬਾਈ ਜੀ, ਪਲੱਸ ਹੈ?
ਸੁਪਰ ਪਲੱਸ ਹੈ।
ਸੁਪਰ ਪਲੱਸ ਹੈ। ਅੱਛਾ, 50 HP ਵਾਲਾ। ਅੱਗੇ ਇੰਡੋ ਫਾਰਮ 30
ਇਹ 2022 ਮਾਡਲ ਹੈ।
ਹਾਂਜੀ।
ਇਹ ਦੇ ਦਾਂਗੇ 4.5 ਦਾ।
4.5 ਦਾ, ਠੀਕ ਹੈ ਜੀ। ਅੱਗੇ ਫਾਰਮ ਟਰੈਕ 60।
ਇਹ 6 ਮਾਡਲ ਹੈ, 2.25 ਦਾ।
6 ਮਾਡਲ, 2.25 ਲੱਖ। ਅੱਗੇ 4 ਵੀਲ ਡਰਾਈਵ ਚ ਬਾਈ ਕੋਲ ਦੋ ਖੜੇ ਆ, ਇੱਕ ਖੜਾ ਹੈਗਾ 755 ਤੇ ਇੱਕ ਹੈਗਾ 655 DI। ਇਹ ਬਾਈ ਜੀ CRD engine ਹੈ ਕਿ ਨਾਨ CRD? ਪਹਿਲਾਂ ਤਾਂ ਇਹ ਦੱਸੋ।
ਦੋਨੋਂ ਦੇ ਦੋਨੋਂ CRD engine ਚ।
ਦੋਨੋਂ CRD engine ਚ। ਕਿਹੜੇ ਕਿਹੜੇ ਮਾਡਲ ਹੈ ਜੀ?
ਇਹ 23 ਮਾਡਲ ਨੇ ਦੋਨੋਂ ਜੀ।
ਦੋਨੋਂ 23 ਮਾਡਲ। ਇਹ 755 75 HP ਵਾਲਾ ਹਨਾ?
ਹਾਂਜੀ, 75 HP ਦਾ।
75 HP ਦਾ ਟਰੈਕਟਰ ਹੈ, ਨਵਾਂ ਹੀ ਟਰੈਕਟਰ ਹੈ ਬਾਈ ਜੀ, 2000
2023 ਮਾਡਲ ਹੈ, ਸਰਸੇ ਦਾ ਨੰਬਰ ਹੈ।
ਅੱਛਾ ਜੀ।
10.5 ਲੱਖ ਦਾ ਦੇ ਦਾਂਗੇ ਜੀ ਆਪਾਂ।
10.5 ਲੱਖ ਦਾ। ਤੇ ਇਹਦੇ ਤਾਂ ਮੇਰੇ ਹਿਸਾਬ ਨਾਲ 9 ਲੱਖ ਰੁਪਇਆ ਲੋਨ ਹੀ ਹੋ ਜੂ ਬਾਈ।
ਹੋ ਜਾਏਗਾ ਜੀ, 8.5 ਲੱਖ ਦਾ।
8.5 ਦਾ ਲੋਨ ਕਰਾ ਕੇ ਸਿਰਫ ਲੱਖ 1.5 ਲੱਖ ਰੁਪਇਆ ਕੋਲੇ ਹੋਣਾ ਚਾਹੀਦਾ।
ਹਾਂਜੀ।
ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਓਗੇ?
ਕੱਟ ਲਾਂਗੇ ਜੀ।
ਅੱਗੇ 655।
ਇਹ ਹੈਗਾ ਜੀ 2023 ਮਾਡਲ, ਇਹਦਾ ਸੰਗਰੂਰ ਦਾ ਨੰਬਰ ਹੈ।
ਅੱਛਾ ਜੀ।
ਇਹਦੀ ਕਾਪੀ ਬਣੂਗੀ 2025 'ਚ, ਹੁਣ ਬਣਨੀ ਹੈ ਕਾਪੀ ਅਜੇ।
ਅੱਛਾ।
ਕਾਪੀਆਂ ਰੁਕੀਆਂ ਪਈਆਂ ਨੇ, ਉਹਦੇ ਕਰਕੇ ਕਾਪੀ ਆ ਨਹੀਂ ਰਹੀ ਬੰਦੇ ਦੀ।
ਇਹਦਾ ਰੇਟ ਜੀ?
ਇਹ ਆਪਾਂ ਨੂੰ ਪੈ ਜਾਏਗਾ 9.5 ਦਾ ਦੇ ਦਾਂਗੇ ਜੀ।
9.5 ਤੇ ਲੋਨ ਕਿੰਨਾ ਹੋ ਜੂ ਤੇ?
ਹੁਣ ਜੇ ਮੂੰਹ ਚੋਂ ਪੈਸੇ ਮੰਗ ਲਏ ਪਿੱਛੇ ਥੋੜੀ ਹੱਟੀ ਦਾ।
ਕੋਈ ਗੱਲ ਨਹੀਂ, ਕੋਈ
9.5 ਦਾ ਦੇ ਦਾਂਗੇ ਜੀ। ਹੋ ਜਾਏਗਾ 8 ਲੱਖ ਦਾ ਲੋਨ ਹੋ ਜਾਏਗਾ।
8 ਲੱਖ ਦਾ ਲੋਨ। ਵੇਟ ਬੂਟ ਭਾਈ ਨਾਲ ਹੈ, ਦੇਖ ਲਓ ਸਾਰਾ ਸਮਾਨ ਜਿਹੜਾ ਕੰਪਨੀ ਨੇ ਉਹਦੇ ਨਾਲ। ਅੱਛਾ, ਇਹਦੇ ਵੀ ਵੇਟ ਹੈਗੇ, ਨਾਲ ਮਿਲਣਗੇ?
ਹਾਂਜੀ, ਨਾਲ।
ਆ 755 ਦੇ ਵੀ। ਅੱਗੇ ਬਾਈ।
ਰੱਖਦੇ ਬਾਈ ਕੋਈ।
ਅੱਛਾ, ਅੱਗੇ ਆ ਜਾਓ ਬਾਈ ਜੀ। ਅੱਗੇ ਬਾਈ ਹੋਰਾਂ ਕੋਲੇ 50 50 ਡੀ, ਕਿਹੜਾ ਮਾਡਲ ਹੈ ਜੀ?
ਇਹ ਮਾਡਲ ਹੈਗਾ 16।
16, ਰੇਟ?
435।
435। ਅੱਗੇ 5210 ਗੇਅਰ ਪ੍ਰੋ।
ਇਹ 23 ਮਾਡਲ ਹੈ, ਮਾਰਕੇ 23 ਦੇ ਨੇ, ਕਾਪੀ 24 ਦੀ ਹੈ।
ਟੌਪ ਮਾਡਲ ਹੀ ਹੈ ਗੇਅਰ ਪ੍ਰੋ।
Top top top.
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਬਾਈ ਅੱਜ 150 ਨੰਬਰ ਦੁਕਾਨ ਤੇ ਖੜੇ ਜੀ, ਟਰੈਕਟਰ ਮਾਰਕੀਟ ਪਟਿਆਲਾ, ਜਿਹਨੂੰ ਕਬਾੜ ਮਾਰਕੀਟ ਦੇ ਨਾਂ ਨਾਲ ਮਸ਼ਹੂਰ ਹੈ। ਇੱਥੇ ਬਹੁਤ ਸਾਰੇ ਸਾਡੇ ਵਪਾਰੀ ਭਰਾ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰੀਤਮ ਸਿੰਘ ਜੀ ਆ, ਜਿਨ੍ਹਾਂ ਦੀ ਜ਼ਿੰਮੇਵਾਰੀ ਗਰੰਟੀ ਹਰੇਕ ਤਰ੍ਹਾਂ ਦੀ ਅਸੀਂ ਲੈਂਦੇ ਆ। ਤੇ ਇਹਨਾਂ ਦਾ 150 ਨੰਬਰ ਦੁਕਾਨ ਹੈ ਟਰੈਕਟਰ ਮਾਰਕੀਟ ਦੇ ਵਿੱਚ। ਟਰੈਕਟਰ ਖੜੇ ਆ ਵਾਧੂ। ਕੁਝ ਕੁ ਟਰੈਕਟਰਾਂ ਦੀ ਜਿਹੜੀ ਆਪਾਂ ਗੱਲ ਕਰ ਤੁਹਾਡੇ ਨਾਲ ਗੱਲਬਾਤ ਕਰਵਾਵਾਂਗੇ ਬਾਈ ਪ੍ਰੀਤਮ ਜੀ ਨਾਲ। ਤੁਸੀਂ ਸਿੱਧਾ ਆ ਕੇ ਟਰੈਕਟਰ ਖਰੀਦ ਸਕਦੇ ਹੋ। ਜੇ ਇਹਨਾਂ ਨੂੰ ਕੋਈ ਟਰੈਕਟਰ ਦੇਣਾ ਕਿਸੇ ਏਜੰਸੀ ਵਾਲੇ ਭਰਾ ਨੇ ਤਾਂ ਵੀ ਦੇ ਸਕਦੇ ਹੋ। 100 ਪਲੱਸ ਟਰੈਕਟਰ ਹੁੰਦਾ ਬਾਈ ਹੋਰਾਂ ਕੋਲੇ। ਬਾਈ ਇਹ ਜ਼ਬਾਨ ਦੇ ਪੱਕੇ ਆ, ਇੱਕ ਨੰਬਰ ਕਾਪੀ ਕਾਗਜ਼ਾਂ ਦੇ ਟਰੈਕਟਰ ਤੁਹਾਨੂੰ ਮਿਲਣਗੇ। ਤੇ ਬਾਈ ਹੋਰਾਂ ਨਾਲ ਮਿਲਾਉਣੇ ਆ ਤੇ ਦੇਖੀ ਚਲੋ ਨਾਲ ਦੀ ਨਾਲ ਟਰੈਕਟਰ ਤੇ ਕਰਾਵਾਂਗੇ ਗੱਲ। ਵੀਡੀਓ ਨੂੰ ਚਲਦੀ ਚਲਦੀ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਚੰਗੀ ਲੱਗੇ ਤਾਂ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚਲੋ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਿਓ ਜੀ ਚੰਗੀ ਲੱਗੀ ਵੀਡੀਓ ਤਾਂ। ਆਹ ਟਰੈਕਟਰ ਹੀ ਬਾਈ ਪ੍ਰੀਤਮ ਦੇ ਖੜੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੁਕਾਨ ਨੰਬਰ ਬੋਲਦੇ ਆ ਤੇ ਫੋਨ ਨੰਬਰ ਆਪਾਂ ਤੁਹਾਨੂੰ ਉੱਪਰ ਪਾ ਦਿਆਂਗੇ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਨਾਲ ਗੱਲ ਕਰ ਲਓ। ਦੁਕਾਨ ਨੰਬਰ 150, ਟਰੈਕਟਰ ਮਾਰਕੀਟ ਪਟਿਆਲਾ ਜੀ।